ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਮਿਸ਼ਨ ਤਹਿਤ ਲੋਕਾਂ ਨੂੰ ਘਰ ਬੈਠਿਆਂ ਮੁਫਤ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਸ ਯੋਜਨਾ ਦੀ ਸ਼ੁਰੂਆਤ ਹੋਣ ਤੋਂ ਬਾਅਦ ਹੁਣ ਲੋਕਾਂ ਨੂੰ ਰਾਸ਼ਨ ਲਈ ਨਾ ਤਾਂ ਲੰਬੀਆਂ ਕਤਾਰਾਂ 'ਚ ਖੜੇ ਹੋਣਾ ਪੈ ਰਿਹਾ ਹੈ ਅਤੇ ਨਾ ਹੀ ਘੰਟਿਆਂ ਤੱਕ ਇੰਤਜ਼ਾਰ ਕਰਨਾ ਪੈਂਦਾ ਹੈ, ਸਗੋਂ ਲੋਕਾਂ ਨੂੰ ਘਰ ਬੈਠੇ ਹੀ ਮੁਫਤ ਰਾਸ਼ਨ ਮਿਲ ਰਿਹਾ ਹੈ। ਮੌਜੂਦਾ ਸਮੇਂ 28,51,000 ਲਾਭਪਾਤਰੀ ਇਸ ਯੋਜਨਾ ਦਾ ਲਾਭ ਲੈ ਰਹੇ ਨੇ।
ਡਿਪੂਆਂ 'ਚ ਲੈਣ ਜਾਂਦੇ ਸੀ, ਹੁਣ ਸਾਡੇ ਘਰ ਘਰ ਪਹੁੰਚਾਉਂਦੇ ਨੇ।
ਪਿੰਡ ਸਲਾਣਾ ਵਿੱਚ ਰਾਸ਼ਨ ਵੰਡ ਕੇ ਗਏ ਨੇ ਜੀ। ਅੱਗੇ ਵੀ ਤੁਸੀਂ ਐਕਣੀ ਕਰਦੇ ਰਹੋ ਜੀ। ਬਹੁਤ ਧੰਨਵਾਦ ਤੁਹਾਡਾ।
ਮੰਤਰੀ ਸਾਹਿਬ ਪਿੰਡ ਆਏ ਸਾਡੇ, ਸਾਨੂੰ ਬਹੁਤ ਅੱਛਾ ਲੱਗਿਆ ਜੀ।
ਇਸ ਯੋਜਨਾ ਤਹਿਤ ਲਾਭਪਾਤਰੀ ਨੂੰ ਉਸ ਦੇ ਘਰ ਤੱਕ ਰਾਸ਼ਨ ਦੀ ਸਪਲਾਈ ਬਾਰੇ SMS ਰਾਹੀਂ ਸੂਚਿਤ ਕੀਤਾ ਜਾ ਰਿਹਾ ਹੈ। ਜੇਕਰ ਕੋਈ ਫੀਡਬੈਕ, ਸੁਝਾਅ ਜਾਂ ਸ਼ਿਕਾਇਤ ਕਰਨਾ ਚਾਹੁੰਦਾ ਹੈ ਤਾਂ ਲਾਭਪਾਤਰੀ ਟੋਲ ਫ੍ਰੀ ਨੰਬਰ 1100 ਤੇ ਕਾਲ ਕਰ ਸਕਦੇ ਹਨ। ਇਸ ਸਕੀਮ ਤਹਿਤ ਰਾਸ਼ਨ 'ਚ ਕਣਕ ਜਾਂ ਆਟਾ ਜੋ ਵੀ ਪਰਿਵਾਰ ਲੈਣਾ ਚਾਹੇ, ਘਰ ਬੈਠੇ ਹੀ ਉਸ ਨੂੰ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਹ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਚੱਜਾ ਸ਼ਾਸਨ। ਲੋਕਾਂ ਨੂੰ ਘਰ ਬੈਠੇ ਮਿਲ ਰਿਹਾ ਹੈ ਮੁਫਤ ਰਾਸ਼ਨ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainiksavera TV। ਮੈਂ ਹਾਂ ਗੁਰਦਾਸਪੁਰ ਤੋਂ ਅਵਤਾਰ ਸਿੰਘ। ਦੀਨਾਨਗਰ ਵਿਖੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਗਰਮੀਆਂ ਦੀ ਰਾਜਧਾਨੀ, ਜਿਸ ਨੂੰ ਕਿ 12 ਦਰੀ ਵੀ ਕਿਹਾ ਜਾਂਦਾ ਵਾ, ਇਸ ਵਕਤ ਖੰਡਰ ਦਾ ਰੂਪ ਧਾਰਨ ਕਰ ਚੁੱਕੀ ਆ। ਇਸ ਇਮਾਰਤ ਦੀ ਹੋਂਦ ਨੂੰ ਬਚਾਉਣ ਦੇ ਲਈ ਸਾਡਾ ਪੰਜਾਬ ਫੈਡਰੇਸ਼ਨ ਦੇ ਪੰਜਾਬ ਪ੍ਰਧਾਨ ਇੰਦਰਪਾਲ ਸਿੰਘ ਬੈਂਸ ਨੇ ਇੱਕ ਨਵੀਂ ਲੜਾਈ ਜਿਹੜੀ ਆ ਸ਼ੁਰੂ ਕੀਤੀ ਹੋਈ ਆ। ਇੰਦਰਪਾਲ ਬੈਂਸ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਦੱਸ ਦਿਓ ਜੀ, ਇਹ ਜਿਹੜੀ ਇਮਾਰਤ ਹੈਗੀ ਆ ਕਾਫੀ ਇਤਿਹਾਸਿਕ ਇਮਾਰਤ ਹੈਗੀ ਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਰਾਜਧਾਨੀ ਹੈਗੀ ਆ। ਇਹ ਕਿਹਨਾਂ ਨੇ ਇਹਦੇ ਉੱਤੇ ਕਬਜ਼ਾ ਕੀਤਾ ਹੋਗਾ ਤਾਂ ਇਸ ਨੂੰ ਬਚਾਉਣ ਦੇ ਲਈ ਤੁਸੀਂ ਕੀ ਲੜਾਈ ਲੜ ਰਹੇ ਹੋ?
ਪਹਿਲਾਂ ਇਸ ਇਮਾਰਤ ਦੇ ਬਾਰੇ ਮੈਂ ਥੋੜ੍ਹਾ ਜਿਹਾ ਇਤਿਹਾਸ ਦੇ ਬਾਰੇ ਚਾਨਣਾ ਪਾ ਦਿਆਂ ਕਿ ਸਾਡੇ ਖਾਲਸਾ ਰਾਜ ਨੂੰ ਸਥਾਪਿਤ ਕਰਨ ਵਾਲੇ, ਜਿਨ੍ਹਾਂ ਨੇ ਸਾਨੂੰ ਖਾਲਸਾ ਰਾਜ ਬਖਸ਼ਿਆ, ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵੇਲੇ ਇਸ ਜਗ੍ਹਾ ਨੂੰ ਗਰਮੀਆਂ ਦੀ ਰਾਜਧਾਨੀ ਕਿਹਾ ਜਾਂਦਾ ਸੀਗਾ, ਜੋ ਬਾਰਾਂਦਰੀ ਇਮਾਰਤ ਦੀਨਾਨਗਰ ਦੇ ਵਿੱਚ ਸਥਾਪਿਤ ਆ। ਔਰ ਇੱਥੇ ਮਹਾਰਾਜਾ ਆਪ ਗਰਮੀਆਂ ਦੇ ਵਿੱਚ 2 ਤੋਂ 3 ਮਹੀਨੇ ਆ ਕੇ ਬੈਠਦੇ ਸੀ ਔਰ ਸ਼ਾਹੀ ਦਰਬਾਰ ਲੱਗਦਾ ਸੀਗਾ। ਔਰ ਇਸ ਜਗ੍ਹਾ ਦੇ ਉੱਪਰ ਕਈ ਇਸ ਤਰ੍ਹਾਂ ਦੀਆਂ ਇਤਿਹਾਸਿਕ ਸੰਧੀਆਂ ਹੋਈਆਂ ਨੇ, ਜਿਹੜੀਆਂ ਅੱਜ ਵੀ ਇਤਿਹਾਸ ਦੇ ਵਿੱਚ, ਭਾਰਤ ਦੇ ਕਾਨੂੰਨ ਦੇ ਵਿੱਚ ਔਰ ਵਪਾਰ ਦੇ ਵਿੱਚ ਲਿਖੀਆਂ ਹੋਈਆਂ ਨੇ। ਪਰ ਅੱਜ ਇਸ ਜਗ੍ਹਾ ਦੇ ਉੱਪਰ ਬਹੁਤ ਸਾਰੇ ਇੱਕ ਦੀਨਾਨਗਰ ਸ਼ਹਿਰ ਤੋਂ ਇੱਕ ਇਦਾਂ ਦਾ ਪਰਿਵਾਰ ਆ ਵੀ ਜਿਹੜੇ ਇਸ ਜਗ੍ਹਾ ਦੇ ਉੱਪਰ ਕਬਜ਼ਾ ਕਰ ਚੁੱਕੇ ਨੇ। ਔਰ ਇੱਕ ਬੜੀ ਹੀ ਹੈਰਾਨੀਜਨਕ ਗੱਲ ਆ ਕਿ ਜੋ ਪਿੱਛੇ ਇਮਾਰਤ ਆ, ਇਸ ਨੂੰ ਢਾਹਣ ਵਾਸਤੇ ਵੀ ਕੋਸ਼ਿਸ਼ਾਂ ਕੀਤੀਆਂ ਜਾ ਚੁੱਕੀਆਂ ਨੇ ਵੀ ਜੇਸੀਬੀ ਲਾ ਕੇ ਔਰ ਲਿਆ ਕੇ ਇਹ ਜਗ੍ਹਾ ਨੂੰ ਢਾਹਣ ਦੀ ਵੀ ਕੋਸ਼ਿਸ਼ ਕੀਤੀ ਜਾ ਚੁੱਕੀ ਆ। ਔਰ ਇਹਦੇ ਆਲੇ ਦੁਆਲੇ ਲਗਭਗ ਜਿਹੜੀ ਹੁਣ ਜਗ੍ਹਾ ਖਾਲੀ ਹੈ, ਵੈਸੇ ਤੇ ਜਿੰਨਾ ਵੀ ਸਾਰਾ ਦੀਨਾਨਗਰ ਸ਼ਹਿਰ ਆ, ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੇ ਵਿੱਚ ਸੀਗਾ। ਔਰ ਉਹਨਾਂ ਦੀ ਜਿਹੜੀਆਂ ਉਹਨਾਂ ਦੇ ਨਾਮ ਦੇ ਉੱਪਰ ਪੁਰਾਤਨ ਜੇ ਰੈਵਨਿਊ ਡਿਪਾਰਟਮੈਂਟ ਕੋਲੋਂ ਇਹਦਾ ਵੇਰਵਾ ਕੱਢਿਆ ਜਾਵੇ 1800 ਕੋਈ 40 ਤੋਂ ਬਾਅਦ ਦਾ, ਤੇ ਇਹ ਸਾਰੀ ਜਗ੍ਹਾ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਦੇ ਉੱਪਰ ਆ। ਔਰ ਇਹ ਵਾਲੀ ਜਗ੍ਹਾ ਦੇ ਉੱਪਰ ਇਸ ਵੇਲੇ 48 46 ਕਨਾਲਾਂ 15 ਮਰਲੇ ਜਗ੍ਹਾ ਹੈ ਜਿਹੜੀ ਬਿਲਕੁਲ ਖਾਲੀ ਪਈ ਆ। ਬਾਕੀ ਸਾਰੀ ਸ਼ਹਿਰ ਜਿਹੜੀਆਂ ਜਿੰਨੀ ਵੀ ਜਗ੍ਹਾ ਉਹਦੇ ਵਿੱਚ ਵਸੋਂ ਹੋ ਚੁੱਕੀ ਆ, ਰਿਹਾਇਸ਼ੀ ਏਰੀਆ ਹੋ ਚੁੱਕਿਆ ਆ। ਔਰ ਜਿਹੜੀ 46 ਕਨਾਲਾਂ ਜੋ ਜਗ੍ਹਾ ਆ, ਉਹਦੇ ਵਿੱਚ ਇੱਕ ਸ਼ਹਿਰ ਦਾ ਹੀ ਪਰਿਵਾਰ, ਦੀਨਾਨਗਰ ਦਾ ਹੀ ਰਹਿਣ ਵਾਲਾ, ਉਸ ਜਗ੍ਹਾ ਦੇ ਉੱਪਰ ਵੀ ਕਬਜ਼ਾ ਕੀਤਾ ਹੋਇਆ ਔਰ ਉਸ ਜਗ੍ਹਾ ਦੀ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਆਪਣੇ ਨਾਂ ਦੇ ਉੱਪਰ ਰਜਿਸਟਰੀ ਵੀ ਕਰਵਾਈ ਹੋਈ ਆ। ਔਰ ਜੇ ਮੈਂ ਗੱਲ ਨੂੰ ਆਪਣੀ ਥੋੜ੍ਹਾ ਜਿਹਾ ਹੋਰ ਵਿਸਤਾਰ ਵਿੱਚ ਲੈ ਕੇ ਜਾਵਾਂ ਕਿ ਇਸ ਜਗ੍ਹਾ ਦੇ ਉੱਪਰ ਜੋ ਖਾਲਸਾ ਰਾਜ ਵੇਲੇ ਨਿਗਰਾਨ ਸੀਗੇ, ਜਥੇਦਾਰ ਸੀਗੇ, ਉਹ ਸੀਗੇ ਦਲੀਪ ਸਿੰਘ ਮਜੀਠੀਆ ਜੀ, ਜਿਨ੍ਹਾਂ ਦੀ ਚੜ੍ਹਾਈ ਕਰਨ ਤੋਂ ਬਾਅਦ ਉਹਨਾਂ ਦਾ ਪੁੱਤਰ ਅੱਗੇ ਲਹਿਣਾ ਸਿੰਘ ਮਜੀਠੀਆ ਜੀ ਇਸ ਜਗ੍ਹਾ ਤੇ ਆਉਂਦੇ ਆ। ਔਰ ਖਾਲਸਾ ਰਾਜ ਦੇ ਵਿੱਚ ਇੱਕ ਬੜੀ ਹੀ ਆਮ ਜਿਹੀ ਗੱਲ ਆ, ਔਰ ਤੁਹਾਨੂੰ ਪਤਾ ਹੈ ਵੀ ਮਹਾਰਾਜਾ ਕਦੀ ਵੀ ਆਪਣੇ ਰਾਜ ਥੱਲੇ ਕੋਈ ਚੀਜ਼ ਨਹੀਂ ਸੀ ਲੈਂਦੇ। ਉਹ ਜੇਕਰ ਕੋਈ ਜੰਗ ਜਿੱਤ ਵੀ ਜਾਂਦੇ ਸੀ ਤੇ ਉਹ ਹਾਰੇ ਹੋਏ ਰਾਜੇ ਨੂੰ ਹੀ ਉਸ ਦੀ ਆਪਣੇ ਸ਼ਾਸਨ ਦੇ ਤਹਿਤ ਉਸ ਨੂੰ ਰਾਜ ਭਾਗ ਦੁਬਾਰਾ ਸਾਂਭਣ ਵਾਸਤੇ ਦੇ ਦਿੰਦੇ ਸੀਗੇ। ਔਰ ਸਭ ਤੋਂ ਵੱਡੀ ਗੱਲ ਵੀ ਜਿੰਨਾ ਵੀ ਖਾਲਸਾ ਰਾਜ ਦਾ ਏਰੀਆ ਸੀਗਾ, ਪੰਜਾਬ, ਕਾਬੁਲ, ਅਫਗਾਨਿਸਤਾਨ, ਲੇਹ ਲਦਾਖ, ਚਾਈਨਾ, ਔਰ ਇਹਨਾਂ ਸਾਰਿਆਂ ਦੇ ਵਿੱਚ, ਇੰਨੇ ਰਾਜਿਆਂ ਦੇ ਵਿੱਚ ਬਹੁਤ ਸਾਰੇ ਰਾਜੇ ਸੀ, ਜਿਹਦੇ ਵਿੱਚ ਸਿਰਫ 8% ਸਿੱਖ ਰਾਜੇ ਸੀਗੇ, ਬਾਕੀ ਸਾਰੇ ਜਿਹੜੇ ਆ ਉਹ ਵੱਖ-ਵੱਖ ਧਰਮਾਂ ਦੇ ਨਾਲ ਸੰਬੰਧਿਤ ਜਿਹੜੇ ਆ ਉਹ ਜਥੇਦਾਰ ਸੀ। ਔਰ ਇਸੇ ਤਰ੍ਹਾਂ ਇਹ ਵੀ ਜਗ੍ਹਾ ਜੋ ਹੈ ਉਹ ਦਲੀਪ ਸਿੰਘ ਮਜੀਠੀਆ ਜੀ ਨੂੰ ਸਾਂਭ ਸੰਭਾਲ ਵਾਸਤੇ ਦਿੱਤੀ ਹੋਈ ਸੀ। ਪਰ ਜਦੋਂ ਇੱਥੇ ਅੰਗਰੇਜ਼ ਰਾਜ ਆਉਂਦਾ ਆ, ਬਹੁਤ ਸਾਰੀਆਂ ਜਗ੍ਹਾ ਦੇ ਉੱਪਰ ਅੰਗਰੇਜ਼ ਹਕੂਮਤ ਨੇ ਜਿਹੜੀਆਂ ਮਹਾਰਾਜ ਦੇ ਨਾਮ ਦੇ ਉੱਪਰ ਯਾਦਗਾਰਾਂ ਸੀ ਉਹਨਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾਂ ਉੱਥੇ ਸਰਕਾਰੀ ਦਫ਼ਤਰ ਬਣਾ ਦਿੱਤੇ। ਔਰ ਇਸ ਜਗ੍ਹਾ ਦੀ ਸਭ ਤੋਂ ਵੱਡੀ ਗੱਲ ਮੈਂ ਦੱਸਾਂ ਵੀ ਜਦੋਂ ਅੰਗਰੇਜ਼ ਰਾਜ ਆਉਂਦਾ ਨਾ, ਤੇ ਪੂਰੇ ਭਾਰਤ ਦਾ ਡੀਸੀ, ਸਭ ਤੋਂ ਪਹਿਲਾ ਡੀਸੀ ਇਸ ਜਗ੍ਹਾ ਦੇ ਉੱਪਰ ਆ ਕੇ ਬੈਠਦਾ ਆ। ਇੱਕ ਇਹ ਵੀ ਇਹਦਾ ਇਤਿਹਾਸ ਆ। ਮਹਾਰਾਜਾ ਦਲੀਪ ਸਿੰਘ ਜੀ ਦੀ ਗੱਲ ਕਰਾਂਗੇ, ਉਹਨਾਂ ਦੇ ਪਰਿਵਾਰ ਦੇ ਵਿੱਚ ਅੱਗੇ ਕੋਈ ਵੀ ਔਲਾਦ ਨਾ ਹੋਣ ਕਰਕੇ ਇੱਥੇ ਇੱਕ ਟਰਸਟ ਬਣ ਜਾਂਦੀ ਆ ਔਰ ਸ਼ਹਿਰ ਦਾ ਦੀਨਾਨਗਰ ਦਾ ਹੀ ਇੱਕ ਪਰਿਵਾਰ ਉਹਨਾਂ ਟਰਸਟੀਆਂ ਕੋਲ ਜਾਂਦਾ ਆ ਔਰ ਇਸ ਸਾਰੀ ਜਗ੍ਹਾ ਦੀ ਆਪਣੇ ਨਾਂ ਤੇ ਰਜਿਸਟਰੀ ਕਰਵਾ ਲੈਂਦਾ। ਫਿਰ ਇਸ ਜਗ੍ਹਾ ਨੂੰ ਤੁਸੀਂ ਆਲੇ ਦੁਆਲੇ ਵੇਖੋਗੇ ਵੀ ਪੂਰਾ ਜਿਸ ਤਰ੍ਹਾਂ ਵੀ ਅਸੀਂ ਇੱਕ ਕਲੋਨੀ ਕੱਟਦੇ ਆ, ਕਿਉਂਕਿ ਇਹ ਜਗ੍ਹਾ ਲਗਭਗ 6 ਕਿੱਲਿਆਂ ਤੋਂ ਵੱਧ ਬਣਦੀ ਆ, ਕਲੋਨੀ ਕੱਟਦੇ ਆ, ਪੂਰੇ ਇੱਕ ਨਕਸ਼ਾ ਬਣਾਇਆ ਜਾਂਦਾ ਆ। ਨਕਸ਼ੇ ਦੇ ਵਿੱਚ ਇਸ ਜਗ੍ਹਾ ਨੂੰ ਸਰਕਾਰ ਤੇ ਭਾਵੇਂ ਹਿਸਟੋਰੀਕਲ ਪਲੇਸ ਬਿਲਡਿੰਗ ਜਿਹੜੀ ਆ ਘੋਸ਼ਿਤ ਕਰ ਚੁੱਕੀ ਆ, ਪਰ ਇਹ ਜਿਹੜਾ ਇਹਨਾਂ ਲੈਂਡ ਮਾਫੀਆ ਵੱਲੋਂ ਨਕਸ਼ਾ ਬਣਾਇਆ ਜਾਂਦਾ, ਉਹਦੇ ਵਿੱਚ ਇਸ ਜਗ੍ਹਾ ਨੂੰ ਜੋ ਹੈ ਉਹ ਇੱਕ ਓਲਡ ਬਿਲਡਿੰਗ ਲਿਖਿਆ ਜਾਂਦਾ ਵੀ ਤਹਿਸ ਨਹਿਸ ਕਰਨ ਦੀ, ਹੋਂਦ ਨੂੰ ਮਿਟਾਉਣ ਦੀ ਦੇਖੋ ਕਿੱਥੋਂ ਤੱਕ ਕੋਸ਼ਿਸ਼ਾਂ ਕਰ ਰਹੇ ਵੀ ਸਰਕਾਰ ਨੂੰ ਹੀ ਗੁੰਮਰਾਹ ਕਰ ਰਹੇ ਨੇ।
ਜਿਹੜੀ ਬਾਰਾਦਰੀ ਹੈਗੀ ਆ, ਉਹਦੇ ਆਲੇ ਦੁਆਲੇ ਜਿਹੜੀ ਕਿੰਨੀ ਜਗ੍ਹਾ ਹੈਗੀ ਆ ਤੇ ਕਿੰਨੀ ਜਗ੍ਹਾ ਦੇ ਉੱਪਰ ਕਬਜ਼ਾ ਹੋ ਚੁੱਕਾ? ਜਿਹੜੀ ਬਾਰਾਦਰੀ ਹੈ ਉਹ ਕਿੰਨੀ ਜਗ੍ਹਾ ਵਿੱਚ ਹੈਗੀ ਆ?
ਜੀ, ਜਿਹੜੀ ਬਾਰਾਂਦਰੀ ਆ, ਪਿੱਛੇ ਸਾਡੇ ਇਮਾਰਤ ਦਿਖਾਈ ਦੇ ਰਹੀ ਆ, ਇਹ 12 ਮਰਲਿਆਂ ਦੇ ਵਿੱਚ ਆ ਔਰ ਇਹਦੇ ਆਲੇ ਦੁਆਲੇ ਜਿਹੜੀ ਇਸ ਵੇਲੇ ਬਿਲਕੁਲ ਗਰਾਊਂਡ ਆ ਜੋ ਖਾਲੀ ਆ, ਜਿਹਦੇ ਵਿੱਚ ਕੋਈ ਵਸੋਂ ਨਹੀਂ ਆ, ਉਹ ਹੈਗੀ ਆ 46 ਕਨਾਲਾਂ 15 ਮਰਲੇ। ਔਰ ਬਟ ਇਹਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਵੇਚਣ ਦੀ, ਪਰ ਇੱਥੇ ਕੀ ਆ ਕਿ 2010 ਦੇ ਵਿੱਚ ਇੱਕ ਕੋਰਟ ਦੇ ਵਿੱਚ ਅਪੀਲ ਲੱਗਦੀ ਆ ਪੰਜਾਬ ਸਰਕਾਰ ਵੱਲੋਂ, ਜਿਹਦੇ ਵਿੱਚ ਪੰਜਾਬ ਸਰਕਾਰ, ਟੂਰਿਜ਼ਮ ਡਾਇਰੈਕਟਰ, ਡੀਸੀ ਗੁਰਦਾਸਪੁਰ ਔਰ ਤਹਿਸੀਲਦਾਰ ਦੀਨਾਨਗਰ, ਇਹਨਾਂ ਸਾਰਿਆਂ ਦਾ ਬੋਰਡ ਬਣਦਾ। ਇਹ ਕੋਰਟ 'ਚ ਜਾਂਦੇ ਨੇ ਵੀ ਇਹ ਜਗ੍ਹਾ ਨੂੰ ਨਾ ਵੇਚਿਆ ਜਾਵੇ ਕਿਉਂਕਿ ਇਹ ਜਗ੍ਹਾ ਜਿਹੜੀ ਆ ਹਿਸਟੋਰੀਕਲ ਆ। ਫਿਰ ਇਹ ਕੋਰਟ ਦੇ ਵਿੱਚ ਕੇਸ ਚੱਲਦਾ ਔਰ 2011 ਦੇ ਵਿੱਚ ਕੋਰਟ ਵੱਲੋਂ ਇੱਕ ਪੰਜਾਬ ਸਰਕਾਰ ਨੂੰ ਹਦਾਇਤ ਕੀਤੀ ਜਾਂਦੀ ਆ ਵੀ ਇਹ ਜਿਹੜਾ ਪਰਿਵਾਰ ਜਿਨ੍ਹਾਂ ਦੇ ਨਾਂ ਤੇ ਰਜਿਸਟਰੀ ਆ, ਉਹ ਕੋਰਟ ਨੂੰ ਕਹਿੰਦਾ ਆ ਕਿ ਸਾਡੇ ਕੋਲ ਜਗ੍ਹਾ ਤੁਸੀਂ ਐਕਵਾਇਰ ਕਰ ਲਓ, ਪਰ ਇਹਦਾ ਜਿਹੜਾ ਮੁੱਲ ਆ ਸਾਨੂੰ ਦਿੱਤਾ ਜਾਵੇ ਕਿਉਂਕਿ ਉਹਨਾਂ ਨੇ ਰਜਿਸਟਰੀ ਕਰਵਾਈ ਆ। ਅਸੀਂ ਇਸ ਗੱਲ ਨੂੰ ਸਮਝਦੇ ਆ। ਕੋਰਟ ਵੱਲੋਂ ਹਦਾਇਤ ਪੰਜਾਬ ਸਰਕਾਰ ਨੂੰ ਕੀਤੀ ਜਾਂਦੀ ਆ। ਉਸ ਵੇਲੇ ਬੋਰਡ ਬਣ ਕੇ ਇਸ ਜਗ੍ਹਾ ਦੀ ਵੈਲਿਊ ਜੋ ਹੈ ਉਹ 7 ਕਰੋੜ 48 ਲੱਖ ਰੁਪਈਆ ਤੈਅ ਕੀਤੀ ਜਾਂਦੀ ਆ ਵੀ ਪੰਜਾਬ ਸਰਕਾਰ ਇਸ ਪਰਿਵਾਰ ਨੂੰ ਪੈਸੇ ਦੇਵੇ ਤੇ ਇਹ ਜਿਹੜੀ ਜਗ੍ਹਾ ਆ ਇਹ ਹਿਸਟੋਰੀਕਲ ਜਾਂ ਹੈਰੀਟੇਜ ਡਿਪਾਰਟਮੈਂਟ ਟੇਕ ਓਵਰ ਕਰੇ, ਉੱਥੇ ਯਾਦਗਾਰ ਬਣਾਈ ਜਾਵੇ। ਪਰ ਬੜੀ ਹੀ ਨਲਾਇਕੀ ਰਹੀ ਹੈ ਸਰਕਾਰ ਦੀ, ਮੈਂ ਕਹਾਂਗਾ ਉਸ ਸਮਿਆਂ ਦੀ ਤੇ ਉਸ ਤੋਂ ਬਾਅਦ ਵਾਲਿਆਂ ਦੀ ਵੀ, ਵੀ ਸਰਕਾਰ ਵੱਲੋਂ ਕੋਰਟ ਨੂੰ ਜਵਾਬ ਕੀ ਜਾਂਦਾ ਕਿ ਸਾਡੇ ਕੋਲ 7 ਕਰੋੜ ਤੇ 48 ਲੱਖ ਰੁਪਈਆ ਹੀ ਹੈ ਨਹੀਂ ਇਸ ਜਗ੍ਹਾ ਨੂੰ ਖਰੀਦਣ ਵਾਸਤੇ। ਔਰ ਇੱਕ ਉਹ ਰਾਜਾ ਹੋਵੇ ਜਿਸ ਨੇ ਸਾਨੂੰ ਖਾਲਸਾ ਰਾਜ ਦਿੱਤਾ ਹੋਵੇ, ਜਿਨੇ ਸਾਡੇ ਸਿਰ ਦੇ ਉੱਪਰ ਪੱਗ ਦਾ ਮੁੱਲ ਪਾਇਆ ਹੋਵੇ, ਇਹਦੀ ਪਛਾਣ ਪੂਰੇ ਵਰਲਡ 'ਚ ਬਣਾਈ ਹੋਵੇ, ਔਰ ਉਸ ਖਾਲਸਾ ਰਾਜ ਦੀ ਗੱਲ ਅੱਜ ਕਿੰਨਾ ਲਫ਼ਜ਼ਾਂ 'ਚ ਕੀਤੀ ਜਾਂਦੀ ਆ ਵੀ ਸਾਰੇ ਪੂਰੇ ਦੁਨੀਆ ਦਾ ਸਭ ਤੋਂ ਵਧੀਆ ਰਾਜ ਕਿਸੇ ਨੇ ਦਿੱਤਾ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਦਿੱਤਾ। ਖਾਲਸਾ ਰਾਜ ਵੇਲੇ ਉਸ ਗੱਲ ਦੀ ਉਦਾਹਰਣ ਆ ਵੀ ਕਿਸੇ ਨੂੰ ਕੋਈ ਸਜ਼ਾ ਨਹੀਂ ਦਿੱਤੀ ਗਈ। ਜੇਕਰ ਕਿਸੇ ਜਾਨਵਰ ਦੇ ਗਲ 'ਚ ਸੋਨੇ ਦਾ ਕੈਂਠਾ ਪਾ ਕੇ ਵੀ ਤੋਰ ਦਿੱਤਾ ਜਾਂਦਾ ਸੀਗਾ ਤੇ ਉਹ ਚੋਰੀ ਨਹੀਂ ਸੀ ਹੁੰਦਾ, ਇੰਨਾ ਡਰ ਸੀਗਾ ਸਾਡੇ ਰਾਜੇ ਦਾ। ਪਰ ਅੱਜ ਸਰਕਾਰਾਂ ਉਸੇ ਰਾਜ ਦੀ ਹੋਂਦ ਨੂੰ ਮਿਟਾਉਣ ਦੇ ਵਿੱਚ ਲੱਗੀਆਂ ਨੇ, ਕੋਈ ਸਾਂਭ ਸੰਭਾਲ ਦੀ ਕੋਸ਼ਿਸ਼ ਨਹੀਂ ਕਰ ਰਹੀਆਂ। ਔਰ ਅੱਜ ਇਹ ਜਿਹੜੀ ਜਗ੍ਹਾ ਆ, ਇਹ ਕੁਝ ਇੱਕ ਪਰਿਵਾਰ ਆਪਣੇ ਮੁਨਾਫੇ ਵਾਸਤੇ ਉਸ ਨੂੰ ਵੇਚਣ ਤੇ ਲੱਗਾ ਹੋਇਆ। ਪਰ ਅਸੀਂ ਇੱਕ ਗੱਲ ਦੀ ਮੈਂ ਕਹਾਂਗਾ ਵੀ ਇਹ 2011 ਦੇ ਵਿੱਚ ਅਕਾਲੀ ਸਰਕਾਰ ਸੀਗੀ, 2012 'ਚ ਫੇਰ ਅਕਾਲੀ ਸਰਕਾਰ ਰਿਪੀਟ ਕਰਦੀ ਆ, ਪਰ ਉਹਨਾਂ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਇਦਾਂ ਦੀ ਵੀ ਇਸ ਜਗ੍ਹਾ ਦਾ ਜਿਹੜਾ ਬਣਦੀ ਜੋ ਵੈਲਿਊ ਤੈਅ ਹੋਈ ਆ ਦਿੱਤੀ ਜਾਵੇ ਤੇ ਇੱਥੇ ਜਿਹੜੀ ਯਾਦਗਾਰ ਆ ਸਥਾਪਿਤ ਕੀਤੀ ਜਾਵੇ। ਫੇਰ 2017 'ਚ ਕਾਂਗਰਸ ਸਰਕਾਰ ਵੀ ਆਉਂਦੀ ਆ, ਉਹ ਸਰਕਾਰ ਦੀ ਤੇ ਗੱਲ ਹੀ ਛੱਡ ਦਿਓ, ਕਿਉਂਕਿ ਪਟਿਆਲਾ ਰਿਆਸਤ ਤੇ ਮਹਾਰਾਜਾ ਰਣਜੀਤ ਸਿੰਘ ਦੀ ਰਿਆਸਤ ਕਦੀ ਆਪਸ 'ਚ ਬਣੀ ਨਹੀਂ। ਪਟਿਆਲਾ ਰਿਆਸਤ ਕਦੀ ਚਾਹੁੰਦੀ ਨਹੀਂ ਵੀ ਇੱਥੇ ਜੋ ਹੈ ਇਹ ਜਿਹੜਾ ਹੈਗਾ ਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਕੋਈ ਯਾਦਗਾਰ ਰਵੇ। ਔਰ ਜਿਹੜੇ ਲੋਕਾਂ ਨੇ ਰਜਿਸਟਰੀ ਕਰਵਾਈ ਆ ਨਾ, ਮੈਨੂੰ ਇਹ ਕਹਿਣ 'ਚ ਵੀ ਕੋਈ ਗੁਰੇਜ਼ ਨਹੀਂ ਹੈਗਾ, ਉਹਦੇ ਵਿੱਚ ਜੋ ਕਾਂਗਰਸ ਦੀ ਇੱਥੋਂ ਬੀਬੀ ਅਰੁਣਾ ਚੌਧਰੀ ਜੀ ਮੌਜੂਦਾ MLA ਵੀ ਨੇ ਵੀ, ਉਹਨਾਂ ਦਾ ਵੀ ਵੱਡਾ ਹੱਥ ਹੋ ਸਕਦਾ।
ਕਿਉਂਕਿ ਉਹ ਵੀ ਇਸ ਰਿਆਸਤ ਦੇ, ਇਸ ਸਰਕਾਰ ਦੇ ਨੁਮਾਇੰਦੇ ਰਹੇ ਨੇ ਔਰ ਜਿਸ ਪਰਿਵਾਰ ਦੇ ਨਾਲ ਰਜਿਸਟਰੀ ਆ, ਉੱਥੇ ਉਹਨਾਂ ਦੇ ਸਹੁਰਾ ਸਾਹਿਬ ਦਾ ਵੱਡਾ ਆਪਸੀ ਲੈਣ ਦੇਣ ਔਰ ਸਾਂਝ ਚੱਲਦੀ ਸੀਗੀ। ਪਰ ਅੱਜ ਜੋ ਬਦਲਾਅ ਦੀ ਸਰਕਾਰ ਆਈ ਆ, ਇਹਨਾਂ ਵੱਲੋਂ ਸਾਨੂੰ ਇੱਕ ਆਸ ਦਿਖ ਰਹੀ ਆ, ਕਿਉਂਕਿ ਇਹ ਜਦੋਂ ਗੱਲ ਕਰਦੇ ਆ ਨਾ ਪੁਰਾਤਨ ਇਤਿਹਾਸ ਦੀ, ਯੋਧਿਆਂ ਦੀ, ਤੇ ਅਕਸਰ ਹੀ ਅਸੀਂ ਦੇਖਿਆ ਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਵੀ ਭਗਤ ਸਿੰਘ ਜੀ ਦੀ ਫੋਟੋ ਲੱਗੀ ਆ, ਜਿਨ੍ਹਾਂ ਨੇ ਦੇਸ਼ ਦੀ ਲੜਾਈ ਦੀ ਜੰਗ ਲੜੀ। ਨਾਲ ਦੀ ਨਾਲ ਅੰਬੇਦਕਰ ਜੀ ਦੀ ਫੋਟੋ ਲੱਗੀ ਆ, ਜਿਨ੍ਹਾਂ ਨੇ ਦੇਸ਼ ਦਾ ਕਾਨੂੰਨ ਬਣਾ ਕੇ ਦਿੱਤਾ। ਪਰ ਇੱਥੇ ਅੱਜ ਜਿਹੜੀ ਅਸੀਂ ਆਸ ਕਰਦੇ ਹਾਂ ਤੁਹਾਡੇ ਕੋਲੋਂ ਵੀ ਇਹ ਜਿਹੜਾ ਫੰਡ ਉਸ ਵੇਲੇ ਦੀ ਸਰਕਾਰਾਂ ਨੇ ਨਹੀਂ ਦਿੱਤਾ, ਇਹ ਤੁਸੀਂ ਦਿਓ ਤੇ ਇਹ ਜਿਹੜੀ ਖਾਲਸਾ ਰਾਜ ਦੀ ਹੋਂਦ ਆ, ਮਹਾਰਾਜਾ ਰਣਜੀਤ ਸਿੰਘ ਜੀ ਦੀ ਜੋ ਸ਼ਾਹੀ ਦਰਬਾਰ ਦੀ ਹੋਂਦ ਆ, ਉਹ ਇਸ ਨੂੰ ਬਚਾਇਆ ਜਾਵੇ। ਉਹ ਇਸ ਕਰਕੇ ਕਿਉਂਕਿ ਥੋੜੇ ਦਿਨ ਪਹਿਲਾਂ ਮੈਂ ਸੁਣਿਆ ਸੀਗਾ, ਸਾਡੇ ਰਾਜ ਸਭਾ ਮੈਂਬਰ ਰਾਘਵ ਚੱਢਾ ਜੀ ਨੇ ਥੋੜੇ ਦਿਨ ਪਹਿਲਾਂ ਰਾਜ ਸਭਾ ਦੇ ਵਿੱਚ ਗੱਲ ਕੀਤੀ, ਉਹਨਾਂ ਨੇ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਗੱਲ ਕੀਤੀ ਆ ਵੀ ਜਿਹੜਾ ਸਾਡਾ ਸੋਨੇ ਦਾ ਸਿੰਘਾਸਣ ਸੀ ਮਹਾਰਾਜ ਦਾ, ਉਹ ਇੰਗਲੈਂਡ ਦੇ ਵਿੱਚ ਪਿਆ, ਉਹਨੂੰ ਵਾਪਸ ਲਿਆਂਦਾ ਜਾਵੇ। ਪਰ ਮੈਂ ਕਹਾਂਗਾ ਵੀ ਉਹ ਤਾਂ ਇੰਟਰਨੈਸ਼ਨਲ ਗੱਲ ਆ। ਇਸ ਵੇਲੇ ਮੌਜੂਦਾ ਜੋ ਪੰਜਾਬ ਸਰਕਾਰ ਆ, ਉਹ ਆਮ ਆਦਮੀ ਪਾਰਟੀ ਦੀ ਆ ਔਰ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਹੀ ਸਾਡੇ ਸਦਨਾਂ ਦੇ ਵਿੱਚ ਗੱਲ ਕਰ ਰਹੇ ਆ। ਤੇ ਜੇਕਰ ਥੋੜਾ ਜਿਹਾ ਧਿਆਨ ਮਾਰੋ ਆਪਣੇ ਗੁਰਦਾਸਪੁਰ ਵੱਲ ਨੂੰ ਵੀ, ਆਪਣੇ ਪੰਜਾਬ ਵੱਲ ਵੀ, ਇਹਦੇ ਵਿੱਚ ਵੀ ਇਦਾਂ ਦੀਆਂ ਬਹੁਤ ਸਾਰੀਆਂ ਜਗ੍ਹਾ ਨੇ ਜਿਨ੍ਹਾਂ ਨੂੰ ਬਚਾਉਣ ਵਾਸਤੇ ਪੰਜਾਬ ਸਰਕਾਰ ਫੰਡ ਦੇ ਕੇ ਔਰ ਇਹਨਾਂ ਜਗ੍ਹਾ ਦੀ ਹੋਂਦ ਬਚਾਈ ਜਾ ਸਕਦੀ ਆ।
ਜੇਕਰ ਸਰਕਾਰਾਂ ਨਹੀਂ ਬਚਾਉਂਦੀਆਂ ਤਾਂ ਫਿਰ ਆਉਣ ਵਾਲੇ ਸਮੇਂ 'ਚ ਤੁਹਾਡਾ ਕੀ ਰਹੇਗਾ ਰਿਐਕਸ਼ਨ?
ਦੇਖੋ, ਅਸੀਂ ਤੇ ਸੰਘਰਸ਼ ਸ਼ੁਰੂ ਕੀਤਾ ਆ, ਇਹ ਜਿਹੜੇ ਕਦਮ ਹੈ ਅਸੀਂ ਤੇ ਸੰਘਰਸ਼ ਦੇ ਰਾਹ ਤੇ ਤੁਰ ਪਏ ਆ। ਅਸੀਂ ਤੇ ਇਸ ਜਗ੍ਹਾ ਦੀ ਹੋਂਦ ਨੂੰ ਬਚਾਉਣ ਵਾਸਤੇ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕਰਾਂਗੇ, ਸੰਘਰਸ਼ ਦੀ ਪਰਵਾਹ ਨਹੀਂ ਕਰਾਂਗੇ। ਜੇਕਰ ਸਰਕਾਰ ਧੱਕੇਸ਼ਾਹੀ ਵੀ ਕਰਦੀ ਆ, ਉਹਨਾਂ ਨੂੰ ਨਹੀਂ ਪਸੰਦ ਆਂਦਾ ਸਾਡਾ ਕਦਮ ਪੁੱਟਣਾ, ਤੇ ਅਸੀਂ ਜੇਲ੍ਹਾਂ ਤੱਕ ਕੱਟਣ ਨੂੰ ਤਿਆਰ ਹਾਂ। ਸਾਨੂੰ ਜੇਲ੍ਹਾਂ ਦੀ ਪਰਵਾਹ ਕੋਈ ਨਹੀਂ, ਨਾ ਹੀ ਸਾਨੂੰ ਆਪਣੀ ਜਾਨ ਦੀ ਪਰਵਾਹ ਆ, ਕਿਉਂਕਿ ਜਿਸ ਕਰਕੇ ਅੱਜ ਸਾਡੇ ਸਵਾਸ ਚੱਲਦੇ ਨੇ ਆ, ਜਿਹਦੇ ਕਰਕੇ ਸਾਡੇ ਸਿਰ ਦੇ ਉੱਤੇ ਪੱਗ ਆ, ਮਹਾਰਾਜਾ ਰਣਜੀਤ ਸਿੰਘ ਵੀ ਸੀਗੇ, ਜਿਨ੍ਹਾਂ ਨੇ ਇੱਕ ਐਡਾ ਵੱਡਾ ਰਾਜ ਦਿੱਤਾ ਔਰ ਉਹਨਾਂ ਵਾਸਤੇ ਅਸੀਂ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕਰਾਂਗੇ। ਹਾਂ, ਦੂਸਰੀ ਗੱਲ, ਜੋ ਕੋਰਟ ਦੀ ਹਦਾਇਤ ਆ, ਪਤਾ ਨਹੀਂ ਅਸੀਂ ਕਹਿੰਦੇ ਆ ਕਿ ਸਾਡੀ ਸੁਪਰੀਮੋ ਪਾਵਰ ਕੋਰਟ ਆ, ਦੇਸ਼ ਦਾ ਕਾਨੂੰਨ ਆ, ਸਾਡੇ ਸਿਰ ਮੱਥੇ ਆ ਕੋਰਟ ਦਾ ਆਰਡਰ, ਪਰ 2011 ਤੋਂ ਲੈ ਕੇ 2024, 13 ਸਾਲ ਆ ਗਿਆ, ਤਿੰਨ ਸਰਕਾਰਾਂ ਬਦਲ ਗਈਆਂ, ਕਿਉਂ ਨਹੀਂ ਕਿਸੇ ਨੇ ਕੋਰਟ ਦਾ ਆਰਡਰ ਮੰਨਿਆ? 7 ਕਰੋੜ 48 ਲੱਖ ਰੁਪਈਆ ਕਿੱਡੀ ਕੁ ਵੱਡੀ ਗੱਲ ਆ? ਨਹੀਂ ਸਰਕਾਰ ਕੋਲ ਦਿੱਤਾ ਜਾਂਦਾ, ਹੱਥ ਖੜੇ ਕਰ ਦੇਣ। ਸੰਗਤ ਨੂੰ ਅਸੀਂ ਬੇਨਤੀ ਕਰ ਦਾਂਗੇ, ਝੋਲੀ ਲੈ ਲੈ ਘਰ ਘਰ ਜਾਵਾਂਗੇ ਵੀ ਆਹ ਸਾਡੇ ਰਾਜ ਦੀ ਹੋਂਦ ਨੂੰ ਅਸੀਂ ਬਚਾਉਣਾ ਆ, ਇੰਨੇ ਕ ਪੈਸਿਆਂ ਦੀ ਲੋੜ ਆ। ਮੈਨੂੰ ਪਤਾ ਵੀ ਸੰਗਤ ਜਿਹੜੀ ਆ ਨਾ 7 ਕਰੋੜ ਦੀ ਬਜਾਏ 70 ਕਰੋੜ ਇਕੱਠਾ ਕਰ ਦੂ, ਜਿੱਦਣ ਬਚਾਉਣ ਵਾਸਤੇ ਆ ਗਏ, ਜਿੱਦਣ ਸੰਗਤ ਆਪ ਮੁਹਾਰੇ ਹੋ ਕੇ ਤੁਰ ਪਈ, ਸਰਕਾਰ ਹੱਥ ਖੜੇ ਕਰਕੇ ਬਾਹਰ ਹੋ ਜੇ। ਅਸੀਂ ਸੰਘਰਸ਼ ਲੜ ਰਹੇ ਹਾਂ, ਉਨੀ ਦੇਰ ਤੱਕ ਸੰਘਰਸ਼ ਲੜਾਂਗੇ ਜਿੰਨੀ ਦੇਰ ਤੱਕ ਇਹ ਜਗ੍ਹਾ ਦੁਬਾਰਾ ਬਿਲਕੁਲ ਸੇਫ ਹੱਥਾਂ ਵਿੱਚ ਨਹੀਂ ਆ ਜਾਂਦੀ ਔਰ ਇੱਥੇ ਯਾਦਗਾਰਾਂ ਪ੍ਰੋਪਰ ਪੁਰਾਤਨ ਜਿਹੜੀਆਂ ਨਹੀਂ ਬਣ ਜਾਂਦੀਆਂ, ਉਨੀ ਦੇਰ ਅਸੀਂ ਸੰਘਰਸ਼ ਜਿਹੜਾ ਹੈ ਕਰਦੇ ਰਵਾਂਗੇ।
ਬਿਲਕੁਲ, ਇਹ ਸਨ ਸਾਡਾ ਪੰਜਾਬ ਫੈਡਰੇਸ਼ਨ ਦੇ ਪੰਜਾਬ ਪ੍ਰਧਾਨ ਇੰਦਰਪਾਲ ਸਿੰਘ ਬੈਂਸ, ਜਿਨ੍ਹਾਂ ਨੇ ਇਸ ਇਮਾਰਤ ਦੀ ਹੋਂਦ ਨੂੰ ਬਚਾਉਣ ਦੇ ਲਈ ਲੜਾਈ ਜਿਹੜੀ ਹੈ ਸ਼ੁਰੂ ਕੀਤੀ ਹੋਈ ਹੈ। ਨਾਲ ਹੀ ਸਰਕਾਰਾਂ ਨੂੰ ਅਪੀਲ ਕੀਤੀ ਹੈ ਕਿ ਸਰਕਾਰਾਂ ਜਿਹੜੀਆਂ ਨੇ ਉਹ ਜ਼ਰੂਰ ਇਸ ਵੱਲ ਧਿਆਨ ਦੇਣ ਅਤੇ ਇਸ ਇਮਾਰਤ ਦੀ ਹੋਂਦ ਨੂੰ ਜਿਹੜਾ ਵਾ ਬਚਾਇਆ ਜਾ ਸਕੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰਾਂ ਨਹੀਂ ਪਹਿਲਕਦਮੀ ਕਰਦੀਆਂ ਤਾਂ ਉਹ ਆਪਣੇ ਤੌਰ ਤੇ ਸੰਗਤ ਦੇ ਕੋਲੋਂ ਸਹਿਯੋਗ ਮੰਗਣਗੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।